ਪੰਜਾਬ ਤੋਂ ਵੱਡੀਆਂ ਖਬਰਾਂ ਆ ਰਹੀਆਂ। ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਗੁੰਡਾ ਰਾਜ ਕਿੱਥੋਂ ਆ ਗਿਆ? ਇੰਨੀ ਜ਼ਿਆਦਾ ਗੈਂਗਵਾਰ ਕਿਉਂ ਹੋਣ ਲੱਗ ਗਈ? ਕਿਉਂ ਹੁਣ ਜਿਹੜਾ ਪਰਦੇਸੀ ਇੱਕ ਵਾਰ ਬਾਹਰ ਚਲਾ ਜਾਂਦਾ, ਆਪਾਂ ਸਾਰੇ ਪੰਜਾਬੀਆਂ ਨੂੰ ਕਹਿੰਦੇ ਕਿ ਪੰਜਾਬ ਵਾਪਸ ਮੁੜ ਆਓ, ਸੋ ਉਹ ਕਿਉਂ ਨਹੀਂ ਪੰਜਾਬ ਦੇ ਵਿੱਚ ਮੁੜਦੇ? ਕੀ ਐਸੀ ਵਜ੍ਹਾ ਹੈ? ਉਹਦੀ ਵਜ੍ਹਾ ਇਹ ਆ ਕਿ ਆਏ ਦਿਨ ਗੋਲੀ ਚੱਲਦੀ ਆ, ਆਏ ਦਿਨ ਜਿੰਨੇ ਵੀ ਆਪਣੇ ਇੱਥੇ ਨਾਮਵਰ ਆ ਜਾਂ ਕੋਈ ਸਿੰਗਰ ਹੋ ਜਾਵੇ ਜਾਂ ਕੋਈ ਵੀ ਹੋ ਜਾਵੇ, ਉਹਨਾਂ ਨੂੰ ਇਹੀ ਡਰ ਬਣਿਆ ਰਹਿੰਦਾ ਕਿ ਸਾਨੂੰ ਅੱਜ ਕਿਸੇ ਨੇ ਮਾਰ ਦੇਣਾ ਜਾਂ ਕੱਲ੍ਹ ਨੂੰ ਕਿਸੇ ਨੇ ਮਾਰ ਦੇਣਾ। ਕਿਉਂ ਉਹਨਾਂ ਨੂੰ ਗਨਮੈਨ ਰੱਖਣੇ ਪੈਂਦੇ ਆ? ਕਿਉਂ ਉਹਨਾਂ ਨੂੰ ਆਪਣੀ ਪਰਸਨਲ ਸਿਕਿਉਰਿਟੀ ਰੱਖਣੀ ਪੈਂਦੀ ਆ? ਹਰ ਕੋਈ ਟਰੋਲ ਹੁੰਦਾ ਕਿ ਇਹ ਬੰਦਾ ਫੁਕਰਾ ਹੈ ਜਾਂ ਇਹ ਬੰਦਾ ਇਸ ਤਰ੍ਹਾਂ ਦਾ, ਪਰ ਅਸਲ ਦੇ ਵਿੱਚ ਸੱਚ ਕੀ ਆ, ਉਹ ਸਿਰਫ ਸਿਰਫ ਉਹੀ ਬੰਦਾ ਜਾਣਦਾ ਹੁੰਦਾ ਜਿਨ੍ਹਾਂ ਨੂੰ ਧਮਕੀਆਂ ਮਿਲਦੀਆਂ। ਸੋ ਹੁਣੇ ਇੱਕ ਪੰਜਾਬ ਦੇ ਵਿੱਚੋਂ ਖਬਰ ਆ ਰਹੀ ਆ ਕਿ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਇਹ ਸਾਹਮਣੇ ਆਇਆ ਕਿ ਉਹਨਾਂ ਨੇ ਗੁਲਾਬ ਸਿੱਧੂ ਨੂੰ ਮਾਰਨਾ ਸੀਗਾ, ਇਹ ਘਟਨਾ ਨੂੰ ਅੰਜਾਮ ਦੇਣਾ ਸੀਗਾ। ਸੋ ਵੱਡੀ ਇੱਕ ਦੁਰਘਟਨਾ ਹੋਣ ਤੋਂ ਬਚ ਗਈ ਆ। ਪੁਲਿਸ ਦੇ ਹੱਥ ਲੱਗ ਗਏ ਮੁਲਜ਼ਮ ਟਾਈਮ ਦੇ ਨਾਲ, ਇਹਨਾਂ ਦੇ ਕੋਲੋਂ ਪਿਸਤਲ ਤੱਕ ਬਰਾਮਦ ਹੋਇਆ ਸਾਰਾ ਕੁਝ। ਇੱਕ ਸਰਪੰਚ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵਿੱਚ ਸ਼ਾਮਲ ਸੀਗਾ। ਸੋ ਇਹ ਹੁਣ ਗੱਲਾਂ ਜਦੋਂ ਸਾਹਮਣੇ ਆਉਂਦੀਆਂ ਨਾ, ਫਿਰ ਹਰ ਕੋਈ ਸੋਚਦਾ ਕਿ ਯਾਰ ਹੁਣ ਪੰਜਾਬ ਦੇ ਵਿੱਚ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੋ ਗਿਆ ਕਿ ਵਾਕਈ ਹੁਣ ਰਹਿਣਾ ਚਾਹੀਦਾ ਪੰਜਾਬ ਦੇ ਵਿੱਚ? ਕਿਹਦੀ ਗਲਤੀ ਅਸਲ ਦੇ ਵਿੱਚ? ਇਹ ਸਾਰਾ ਕੁਝ ਜੋ ਕੁਝ ਹੋ ਰਿਹਾ, ਇਹਦਾ ਜ਼ਿੰਮੇਵਾਰ ਕੌਣ ਆ? ਕਿਉਂਕਿ ਜਿੰਨਾ ਆਪਣਾ ਯੂਥ ਆ ਜਿਹੜਾ ਹੱਥ ਦੇ ਵਿੱਚ ਪਿਸਟਲ ਲਈ ਬੈਠਾ ਜਾਂ ਹੱਥ ਦੇ ਵਿੱਚ ਨਸ਼ੇ ਦਾ ਟੀਕਾ ਲਈ ਬੈਠਾ, ਅਗਰ ਉਹਦੇ ਹੱਥ ਦੇ ਵਿੱਚ ਆਪਾਂ ਕੋਈ ਕੰਮ ਦਿੰਦੇ, ਕੋਈ ਹੁਨਰ ਦਿੰਦੇ, ਜਿੱਦਾਂ ਕਿ ਅਕਸਰ ਨੇਤਾ ਕਹਿੰਦੇ ਹੁੰਦੇ ਆ ਕਿ ਉਹ ਹੱਥਾਂ ਦੇ ਵਿੱਚ ਟਿਫਨ ਦਿਓ ਤੁਸੀਂ, ਉਹ ਬੰਦੇ ਨੇ ਨਸ਼ਾ ਨਹੀਂ ਕਰਨਾ, ਉਹਨੇ ਬੰਦੇ ਨੇ ਲੜਾਈਆਂ ਨਹੀਂ ਕਰਨੀਆਂ, ਉਹਨੇ ਕੰਮ ਕਰਨਾ। ਸੋ ਉਹ ਹੁਣ ਕਿੱਥੇ ਗਏ ਵਾਅਦੇ? ਉਹ ਕਿਉਂ ਨਹੀਂ ਇਹ ਚੀਜ਼ਾਂ ਲਾਗੂ ਹੋ ਰਹੀਆਂ? ਕਿਉਂ ਆਪਾਂ ਇਸ ਚੀਜ਼ ਦੇ ਉੱਪਰ ਠੱਲ ਨਹੀਂ ਪਾ ਰਹੇ? ਕਿਉਂ ਪਰਦੇਸੀ ਇੱਕ ਵਾਰ ਬਾਹਰ ਚਲੇ ਜਾਂਦਾ, ਉਹ ਕਿਉਂ ਨਹੀਂ ਆਉਂਦਾ ਵਾਪਸ? ਕਿਉਂਕਿ ਉਹਨੂੰ ਪਤਾ ਹੈ ਕਿ ਅਗਰ ਮੈਂ ਆ ਗਿਆ ਪੰਜਾਬ ਦੇ ਵਿੱਚ, ਪੰਜਾਬੀ ਦੇ ਵਿੱਚ ਇੰਨੀ ਕੁ ਜਲਨ ਆ, ਮੈਨੂੰ ਇਹ ਨਹੀਂ ਪਤਾ ਲੱਗਣਾ ਕਿ ਮੇਰੇ ਭਰਾ, ਮੇਰੇ ਚਾਚੇ ਤਾਏ ਨੇ, ਮੇਰੇ ਕਿਸੇ ਗੁਆਂਢੀ ਨੇ, ਮੇਰੇ ਕਿਸੇ ਪਿੰਡ ਦੇ ਨੇ, ਮੇਰੇ ਕਿਸੇ ਰਾਹ ਜਾਂਦੇ ਤੁਰੇ ਜਾਂਦੇ ਨੇ ਮੈਨੂੰ ਗੋਲੀ ਮਾਰ ਦੇਣੀ। ਕਿਉਂਕਿ ਅਕਸਰ ਹੀ ਹੁਣ ਇਹ ਵਾਰਦਾਤਾਂ ਪਿੰਡ 'ਚ ਹੁੰਦੀਆਂ ਕਿ ਇੰਨੀ ਕੁ ਜ਼ਿਆਦਾ ਲੋਕਾਂ 'ਚ ਜਲਤ ਹੋ ਗਈ, ਇੰਨੀ ਕੁ ਜ਼ਿਆਦਾ ਆਕੜ ਹੋ ਗਈ, ਇੰਨਾ ਜ਼ਿਆਦਾ ਨਜਾਇਜ਼ ਅਸਲਾ ਹੋ ਗਿਆ ਕਿ ਸੜਕ ਦੇ ਉੱਪਰ ਤੁਰੇ ਜਾਂਦੇ ਤੁਹਾਡੀ ਕਿਸੇ ਨਾਲ ਖਹਿਬਾਜ਼ੀ ਹੋ ਜਾਂਦੀ ਆ ਤਾਂ ਗੋਲੀਆਂ ਚੱਲ ਜਾਂਦੀਆਂ ਇੱਕ ਮਿੰਟ ਦੇ ਵਿੱਚ। ਘਰਾਂ ਦੇ ਵਿੱਚ ਤੁਹਾਡੀ ਆਪਸ 'ਚ ਰੰਜਿਸ਼ ਹੋ ਜਾਂਦੀ ਆ, ਭਰਾਵਾਂ ਭਰਾਵਾਂ ਦੀਆਂ ਲੜਾਈਆਂ ਹੋ ਜਾਂਦੀਆਂ ਤਾਂ ਗੋਲੀ ਚੱਲ ਜਾਂਦੀ ਆ। ਪਤੀ ਆਪਣੇ ਬੱਚਿਆਂ ਨੂੰ ਤੱਕ ਮਾਰ ਦਿੰਦਾ, ਆਪਣੀ ਪੂਰੀ ਫੈਮਿਲੀ ਨੂੰ ਖਤਮ ਕਰ ਦਿੰਦਾ। ਕੁਛ ਹੋ ਜਾਂਦਾ, ਗੁਆਂਢੀ ਗੁਆਂਢੀ ਨੂੰ ਮਾਰ ਦਿੰਦਾ, ਕੁਛ ਹੋ ਜਾਂਦਾ। ਸਮਝ ਨਹੀਂ ਲੱਗਦੀ ਪਈ ਕਿ ਹੁਣ ਵਾਕਈ ਹੀ ਪੰਜਾਬ ਸਾਡਾ ਪਹਿਲਾਂ ਵਾਲਾ ਪੰਜਾਬ ਆ, ਇਹਦੇ ਵਿੱਚ ਗਲਤੀ ਕਿਸ ਦੀ ਆ? ਕਿ ਵਾਕਈ ਹੀ ਹੁਣ ਗੁਲਾਬ ਸਿੱਧੂ ਪਹਿਲਾਂ ਹੀ ਤੁਹਾਨੂੰ ਪਤਾ ਹੈ ਕਿ ਉਹ ਚਰਚਾ ਦੇ ਵਿੱਚ ਰਿਹਾ, ਸਰਪੰਚਾਂ ਦੇ ਇੱਕ ਗਾਣੇ ਤੋਂ ਤੁਹਾਨੂੰ ਪਤਾ ਹੀ ਹੈ ਗੁਲਾਬ ਸਿੱਧੂ ਦੇ ਉੱਪਰ ਕੀ ਕੁਛ ਹੋਇਆ, ਤਾਂ ਉਹ ਬੰਦੇ ਨੇ ਮਾਫੀ ਵੀ ਮੰਗੀ ਆ, ਜਿਹੜੇ ਕਿ ਸਾਰੇ ਬੰਦਿਆਂ ਨੂੰ ਸਹੀ ਲੱਗਿਆ ਕਿ ਹਾਂ ਚਲੋ ਬੰਦੇ ਨੇ ਸਾਹਮਣੇ ਆ ਕੇ ਮਾਫੀ ਮੰਗ ਲਈ ਆ, ਹੁਣ ਮੈਟਰ ਹੀ ਸਾਰਾ ਸੋਲਵ ਹੋ ਗਿਆ। ਜਦੋਂ ਬੰਦੇ ਨੇ ਮਾਫੀ ਮੰਗ ਲਈ, ਗਲਤੀ ਉਹ ਮੰਨ ਲਈ ਸਾਰਿਆਂ ਤੋਂ, ਪਰ ਬੰਦੇ ਨੂੰ ਮਾਰਨ ਦੇ ਲਈ ਕੀ ਕੀ ਵਜ੍ਹਾ ਹੁੰਦੀ ਹੈ ਕਿ ਬਸ ਮਸ਼ਹੂਰ ਹੋਣਾ, ਕਿਸੇ ਮਸ਼ਹੂਰ ਬੰਦੇ ਨੂੰ ਮਾਰ ਦਿਓ ਖੁਦ ਮਸ਼ਹੂਰ ਹੋਣ ਦੇ ਲਈ? ਇਹ ਕਿੱਥੋਂ ਦਾ ਲੌਜਿਕ ਹੋਇਆ? ਇਹ ਕਦੋਂ ਦੇ ਪੰਜਾਬੀ ਕਰਨ ਲੱਗ ਗਏ? ਜਿਹੜੇ ਪੰਜਾਬੀ ਇਹ ਚੀਜ਼ ਲਈ ਮੰਨੇ ਜਾਂਦੇ ਸੀਗੇ ਕਿ ਇਹ ਦਲੇਰ ਕੌਮ ਆ, ਇਹ ਹਰ ਇੱਕ ਦੀ ਹੈਲਪ ਕਰਦੇ ਪਏ ਆ, ਇਹ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਕਦੋਂ ਤੋਂ ਇਹ ਗੋਲੀਆਂ ਮਾਰਨ ਲੱਗ ਗਏ ਇੱਕ ਦੂਜੇ ਦੇ, ਕਦੋਂ ਤੋਂ ਨਸ਼ੇੜੀ ਹੋ ਗਏ? ਸਮਝਣ ਦੀ ਜ਼ਰੂਰਤ ਆ ਪੰਜਾਬੀਓ। ਅਗਰ ਆਪਾਂ ਸੁਧਰੂਗੇ ਫੇਰ ਹੀ ਆਪਾਂ ਪਰਦੇਸੀਆਂ, ਜਿਹੜੇ ਪਰਦੇਸਾਂ 'ਚ ਬੈਠੇ ਆ ਪੰਜਾਬੀ, ਉਹਨਾਂ ਨੂੰ ਕਹਾਂਗੇ ਘਰੇ ਆ ਜਾਓ, ਫੇਰ ਹੀ ਉਹਨਾਂ ਨੂੰ ਬੁਲਾਵਾਂਗੇ ਕਿ ਆ ਜਾਓ। ਪਹਿਲਾਂ ਆਪਾਂ ਆਪਣਾ ਪੰਜਾਬ ਸੁਧਾਰੀਏ, ਪਹਿਲਾਂ ਆਪਣਾ ਆਪਣਾ ਘਰ ਸੁਧਾਰੀਏ, ਫੇਰ ਆਪਾਂ ਦੂਜਿਆਂ ਨੂੰ ਬੋਲਾਂਗੇ ਕਿ ਆਓ। ਸੋ ਇਹ ਦਿਨ ਪਰ ਦਿਨ ਵਾਰਦਾਤਾਂ ਕਿਉਂ ਹੋ ਰਹੀਆਂ? ਸਰਕਾਰ ਕਿੱਥੇ ਆ? ਲਾਅ ਐਂਡ ਆਰਡਰ ਕਿੱਥੇ ਆ? ਕੀ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ? ਇਹ ਹਾਲਾਤ ਪਹਿਲਾਂ ਯੂਪੀ ਬਿਹਾਰ ਦੇ ਵਿੱਚ ਹੁੰਦੇ ਸੀ, ਕਿਉਂਕਿ ਉੱਥੇ ਅਸਲਾ ਆਮ ਮਿਲਦਾ ਸੀਗਾ। ਜਿੰਨੇ ਆਪਣੇ ਪੰਜਾਬ ਦੇ ਗੈਂਗਸਟਰ ਹੁੰਦੇ ਸੀ ਨਾ, ਉਹ ਕੀ ਕਰਦੇ ਸੀ ਨਾ, ਉੱਥੋਂ ਅਸਲਾ ਲੈ ਕੇ ਆਉਂਦੇ ਸੀ ਤੇ ਉੱਥੋਂ ਹੀ ਵਾਰਦਾਤ ਕਰਕੇ ਉੱਥੇ ਹੀ ਲੁਕ ਜਾਂਦੇ ਸੀਗੇ, ਉੱਥੇ ਹੀ ਰਹਿੰਦੇ ਹੁੰਦੇ ਸੀ। ਵਾਰਦਾਤ ਕਰਨ ਆਉਂਦੇ ਸੀਗੇ, ਕੋਈ ਕਰਤਾ ਕਾਂਡ ਉਹਨਾਂ ਨੇ, ਉੱਥੇ ਭੱਜ ਜਾਂਦੇ ਸੀਗੇ। ਹੁਣ ਯੂਪੀ ਬਿਹਾਰ ਦੇ ਵਿੱਚ ਇਹ ਚੀਜ਼ ਕਿਉਂ ਕੰਟਰੋਲ ਕੀਤੀ, ਕਿਸ ਤਰ੍ਹਾਂ ਕੰਟਰੋਲ ਕੀਤੀ? ਹੁਣ ਉੱਥੋਂ ਦੇ ਗੁੰਡੇ ਪੰਜਾਬ ਦੇ ਵਿੱਚ ਆ ਕੇ ਬਹਿ ਗਏ ਆ। ਜੀ ਹਾਂਜੀ, ਮੈਨੂੰ ਇਸ ਦੇ ਵਿੱਚ ਕੋਈ ਵੀ ਕਹਿਣ ਦੇ ਵਿੱਚ ਅਫਸੋਸ ਨਹੀਂ ਹੋਏਗਾ ਕਿ ਆਪਣੇ ਪੰਜਾਬੀ ਇੰਨੇ ਗੈਂਗਸਟਰ ਨਹੀਂ ਹੈਗੇ ਜਿੰਨੇ ਉੱਧਰੋਂ ਭੱਜ ਕੇ ਆਏ। ਕਿਉਂ ਆਏ ਆ? ਡਰ ਤੋਂ, ਕਿਉਂਕਿ ਉੱਥੇ ਡਰ ਦੇਖਿਆ, ਉੱਥੇ ਕੀ ਕੁਝ ਹੋਇਆ ਸਾਰਿਆਂ ਨੂੰ ਪਤਾ ਕਿ ਕਿਸ ਤਰ੍ਹਾਂ ਇਨਕਾਊਂਟਰ ਹੋਏ ਆ, ਔਰ ਉੱਥੋਂ ਲੋਕ ਡਰ ਡਰ ਕੇ ਪੰਜਾਬ ਦੇ ਵਿੱਚ ਆ ਕੇ ਬੈਠ ਗਏ ਆ। ਤੇ ਪੰਜਾਬ ਦੇ ਵਿੱਚ ਹੁਣ ਆਏ ਦਿਨ ਗੁੰਡਾਗਰਦੀ ਹੁੰਦੀ ਆ, ਹਰ ਉਹ ਇੱਕ ਆਮ ਆਦਮੀ ਡਰਿਆ ਹੋਇਆ। ਵੱਡੇ ਲੋਕ, ਮਸ਼ਹੂਰ ਲੋਕ ਆਪਣੇ ਗਨਮੈਨ ਪਰਸਨਲ ਵੀ ਰੱਖ ਲੈਂਦੇ ਆ, ਸਿਕਿਉਰਿਟੀ ਵੀ ਮਿਲ ਜਾਂਦੀ ਉਹਨਾਂ ਨੂੰ, ਪਰ ਕੀ ਵਾਕਈ ਹੀ ਆਮ ਬੰਦਾ ਜਿਹੜਾ ਉਹ ਸੇਫ ਆ? ਕੀ ਵਾਕਈ ਹੀ ਗੱਡੀ ਦੇ ਵਿੱਚ ਕੋਈ ਜਾ ਰਿਹਾ, ਕਿਸੇ ਨਾਲ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ, ਗੋਲੀ ਚੱਲ ਜਾਂਦੀ ਆ, ਕੋਈ ਬੰਦਾ ਸੇਫ ਆ? ਲੋਕਾਂ ਦੇ ਇਸ ਤਰ੍ਹਾਂ ਤੱਕ ਦੀ ਵੀ ਆ ਕਿ ਲੋਕ ਕਈ ਕਹਿੰਦੇ ਆ ਮੈਂ ਬਈ ਪੇਸ਼ੇ ਚੋਂ ਡਾਕਟਰ ਆ, ਮੈਂ ਡੰਗਰਾਂ ਦਾ ਡਾਕਟਰ ਆ, ਮੈਂ ਪੇਸ਼ੇ ਦਾ ਇਹ ਡਾਕਟਰ, ਮੈਨੂੰ ਲੋਕ ਰਾਤ ਬਰਾਤ ਬੁਲਾਉਂਦੇ ਆ, ਮੈਂ ਜਾਂਦਾ। ਕਿਸੇ ਨੂੰ ਕੋਈ ਬਿਮਾਰੀ ਹੁੰਦੀ ਆ, ਕਿਉਂਕਿ ਡਾਕਟਰ ਦਾ ਫਰਜ਼ ਹੁੰਦਾ ਕਿ ਉਹਨੇ ਜਾਣਾ ਹੀ ਜਾਣਾ ਜਦੋਂ ਵੀ ਕੋਈ ਵੀ ਐਮਰਜੈਂਸੀ ਹੁੰਦੀ ਆ। ਮੈਂ ਦੂਰ ਦੁਰਾਡੇ ਵੀ ਜਾਂਦਾ, ਰਾਤਾਂ ਨੂੰ ਵੀ ਜਾਂਦਾ। ਮੈਂ ਲਾਇਸੈਂਸ ਲਈ ਅਪਲਾਈ ਕੀਤਾ ਸੀ, ਮੇਰਾ ਲਾਇਸੈਂਸ ਨਹੀਂ ਬਣਦਾ ਪਿਆ। ਲੋਕ ਨਜਾਇਜ਼ ਅਸਲਾ ਚੱਕੀ ਫਿਰਦੇ ਆ ਸਰੇਆਮ। ਕੀ ਕੀ ਹੋਏਗਾ ਪੰਜਾਬ ਦਾ, ਦੱਸੋ? ਬਹੁਤ ਲੋਕ ਤਾਂ ਇਹ ਕਹਿ ਰਹੇ ਆ ਕਿ ਸਾਰਿਆਂ ਨੂੰ ਹੀ ਲਾਇਸੈਂਸ ਇਸ਼ੂ ਕਰ ਦਿਓ, ਲੋਕ ਆਪ ਕਮ ਸੇ ਕਮ ਆਪਣੀ ਸੇਫਟੀ ਤਾਂ ਕਰ ਸਕਦੇ ਆ। ਪਰ ਇਸ ਟਾਈਮ ਦੇ ਉੱਪਰ ਕੁਝ ਵੀ ਨਹੀਂ ਸਮਝ ਲੱਗਦੀ ਵੀ ਪੰਜਾਬ ਕਬੱਡੀ ਮੇਲੇ ਦੇਖ ਲਓ, ਡਰ ਦੇ ਸਾਏ ਦੇ ਵਿੱਚ ਕਬੱਡੀ ਦੇ ਮੇਲੇ ਹੁੰਦੇ ਆ। ਕਬੱਡੀ ਦੇ ਪਲੇਅਰ ਜਿਹੜੇ ਡਰ ਕੇ ਪ੍ਰਦੇਸ਼ਾਂ 'ਚ ਜਾ ਕੇ ਬੈਠ ਗਏ ਆ, ਉਹ ਆਉਂਦੇ ਹੀ ਨਹੀਂ ਪੰਜਾਬ ਦੇ ਮੇਲੇ ਖੇਡਣ। ਕਿਉਂ ਨਹੀਂ ਆਉਂਦੇ? ਕਿਉਂਕਿ ਉਹਨਾਂ ਨੂੰ ਧਮਕੀਆਂ ਮਿਲਦੀਆਂ ਜਾਂ ਫਿਰ ਉਹਨਾਂ ਨੂੰ ਡਰ ਰਹਿੰਦਾ ਕਿ ਪਤਾ ਨਹੀਂ ਸਾਡੇ ਨਾਲ ਕੀ ਹੋ ਜਾਣਾ। ਮੇਲੇ ਜਿਹੜੇ ਸ਼ਾਨ ਮੰਨੀ ਜਾਂਦੀ ਸੀ ਨਾ ਪੰਜਾਬ ਦੇ ਵਿੱਚ ਕਿ ਪੰਜਾਬੀਆਂ ਦੀ ਸ਼ਾਨ ਆ ਕਬੱਡੀ, ਉਹ ਚੀਜ਼ ਵੀ ਸਾਤੋਂ ਖੋਹ ਲਈ ਆ। ਕਿੱਥੇ ਕੀ ਕਰਨਗੇ ਪੰਜਾਬੀ ਹੁਣ, ਸਮਝ ਨਹੀਂ ਲੱਗਦੀ ਪਈ ਕਿੱਥੇ ਤੱਕ ਅਸੀਂ ਜਾਵਾਂਗੇ, ਹੋਰ ਗਿਰਾਂਗੇ।
ਸਮਝ ਜੋ, ਮੈਂ ਹੱਥ ਬੰਨ੍ਹ ਕੇ ਵੀਰਾਂ ਨੂੰ ਬੇਨਤੀ ਕਰਦਾ ਕਿ ਇਹ ਚੀਜ਼ ਨੂੰ ਸਮਝਾ ਲਓ, ਸੰਭਾਲ ਲਓ ਆਪਣਾ ਪੰਜਾਬ, ਆਪਣੇ ਯੂਥ ਨੂੰ ਸੰਭਾਲ ਲਓ, ਉਹਨੂੰ ਚੰਗੇ ਕੰਮ ਤੇ ਲਾਓ, ਨਸ਼ਿਆਂ ਤੋਂ ਬਚਾਓ ਉਹਨੂੰ। ਜਿਹੜੇ ਕਹਿੰਦੇ ਸੀ ਕਿ ਟਿਫਨ ਦਵਾਂਗੇ, ਉਹਨਾਂ ਨੂੰ ਟਿਫਨ ਦੇ ਦਿਓ ਮੇਰਾ ਵੀਰ, ਬਚ ਜਾਣਗਾ ਪੰਜਾਬ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਕਿ ਖਤਮ ਹੋਣ ਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਬਾਕੀ ਤੁਹਾਨੂੰ ਪਤਾ ਹੀ ਕਿ ਤੁਹਾਡੇ ਸਾਰੇ ਹੀ ਦੁਸ਼ਮਣ ਆ, ਤਾਂ ਉਹੀ ਉਹ ਚਾਹੁੰਦੇ ਹੀ ਆ ਕਿ ਇਹ ਖਤਮ ਹੋਵੇ। ਤੇ ਬਾਕੀ ਕਬਜ਼ੇ ਦਾ ਫਿਰ ਤੁਹਾਨੂੰ ਪਤਾ ਹਰ ਤਗੜਾ ਕਮਜ਼ੋਰ ਦੇ ਉੱਪਰ ਕਰਦਾ। ਜਿੱਦਾਂ ਫਿਰ ਅਮਰੀਕਾ ਨੇ ਇੱਕ ਉਦਾਹਰਨ ਦਿੱਤੀ ਆ ਕਿ ਕਿਸ ਤਰ੍ਹਾਂ ਉਹਨੇ ਵੈਨਜ਼ੂਏਲਾ ਦੇ ਉੱਪਰ ਇੱਕ ਦਿਨ ਦੇ ਵਿੱਚ ਕਬਜ਼ਾ ਕੀਤਾ ਤੇ ਕਿਸ ਤਰ੍ਹਾਂ ਚੱਕ ਕੇ ਲੈ ਕੇ ਆ ਗਿਆ। ਸੋ ਕਮਜ਼ੋਰ ਦਾ ਕੋਈ ਵੀ ਨਹੀਂ ਹੈਗਾ। ਇਹ ਨਾ ਹੋਵੇ ਕਿ ਤੁਸੀਂ ਇੰਨੇ ਕੁ ਜ਼ਿਆਦਾ ਕਮਜ਼ੋਰ ਹੋ ਜਾਵੇ, ਕੱਲ੍ਹ ਨੂੰ ਤੁਹਾਨੂੰ ਕੋਈ ਵੀ ਧੱਕੇ ਮਾਰ ਕੇ ਜਾ ਸਕੇ। ਸਮਝੋ। ਬਾਕੀ ਗੁਲਾਬ ਸਿੱਧੂ ਨਾਲ ਜੋ ਹੋ ਰਿਹਾ ਸੀ ਗਲਤ ਹੋ ਰਿਹਾ ਸੀ, ਸੋ ਇਦਾਂ ਦਾ ਕੋਈ ਭਾਣਾ ਨਾ ਵਰਤੇ। ਪਹਿਲਾਂ ਹੀ ਆਪਾਂ ਸਿੱਧੂ ਨੂੰ ਖੋ ਲਿਆ, ਸੋ ਇਹ ਆਪਣੇ ਹੋਰ ਨਾ, ਕਿਉਂਕਿ ਬੰਦਾ ਬਹੁਤ ਵਧੀਆ ਨਾਈਸ ਆ, ਕੋਈ ਇਹ 'ਚ ਇਦਾਂ ਦੀ ਕੋਈ ਗੱਲਬਾਤ ਹੈ ਨਹੀਂ ਕਿ ਜਿਹੜੇ ਬੰਦੇ ਨਾਲ ਕੋਈ ਉਹਨੂੰ ਹੇਟ ਕਰ ਸਕੇ। ਪਰ ਹੁਣ ਜਿਹਦੇ ਦਿਮਾਗ ਦੇ ਵਿੱਚ ਕੁਝ ਭਰਿਆ ਹੋਵੇ, ਉਹਨੂੰ ਆਪਾਂ ਕੀ ਸਮਝਾ ਸਕਦੇ ਆ? ਸੋ ਨਾ ਇਦਾਂ ਨਾ ਹੋਣ ਦਿਆ ਕਰੋ। ਬਾਕੀ ਹੁਣ ਦੇਖਦੇ ਆ ਪੰਜਾਬ ਕਿੱਧਰ ਨੂੰ ਜਾ ਰਿਹਾ। ਜੋ ਹਾਲਾਤ ਹੈ ਇਸ ਟਾਈਮ ਦੇ ਉੱਪਰ ਬਹੁਤ ਵਾਕਈ ਹੀ ਖਰਾਬ ਆ। ਕੌਣ ਇਸ ਸਾਰੀ ਜੋ ਇਸ ਟਾਈਮ ਹੋ ਰਿਹਾ, ਇਹਦੀ ਵਜ੍ਹਾ ਦਾ ਕਾਰਨ ਕਿਹਦੀ ਵਜ੍ਹਾ ਤੋਂ ਹੋ ਰਿਹਾ, ਤੁਸੀਂ ਜਰੂਰ ਆਪਣਾ ਕਮੈਂਟ ਕਰਕੇ ਦੱਸਿਓ। ਗਲਤੀ ਕਿਸ ਦੀ ਆ, ਆਪਣੇ ਕਮੈਂਟ ਕਰਨਾ ਨਾ ਭੁੱਲਿਓ। ਆਪਣੀ ਰਾਏ ਜਰੂਰ ਦੱਸਿਓ, ਕੀ ਤੁਸੀਂ ਕਹਿ ਰਹੇ ਆ, ਕੀ ਤੁਸੀਂ ਸੋਚ ਰਹੇ ਆ, ਸਭ ਕੁਝ ਜਰੂਰ ਦੱਸਿਓ ਇਸ ਵੀਡੀਓ ਦੇ ਬਾਰੇ 'ਚ। ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਪੰਜਾਬੀਓ ਤੁਹਾਡਾ ਆਪਣਾ ਚੈਨਲ ਆ, ਨਵੀਂ ਨਵੀਂ ਅਪਡੇਟ ਦੇ ਲਈ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.